ਕਿਸਾਨ ਵੀਰੋ, ਸਤਿ ਸ਼੍ਰੀ ਅਕਾਲ। ਦੋਸਤੋ, ਜਿਹੜੇ ਕਿਸਾਨ ਵੀਰਾਂ ਨੇ ਵਰਖਾ ਤੋਂ ਪਹਿਲਾਂ ਆਪਣੇ ਝੋਨੇ ਤੇ ਸਪਰੇਅ ਨਹੀਂ ਕੀਤੀ, ਉਹਨਾਂ ਨੂੰ ਹੁਣ ਸਪਰੇਅ ਕਰਨ ਦੀ ਜ਼ਰੂਰਤ ਜਿਹੜੀ ਪੈ ਸਕਦੀ ਹੈ, ਕਿਉਂਕਿ ਇਸ ਵਾਰ ਜੇ ਮੌਸਮ ਦੀ ਆਪਾਂ ਗੱਲ ਕਰੀਏ, ਮੌਸਮ ਲਗਾਤਾਰ ਨਮੀ ਵਾਲਾ ਬਣਿਆ ਹੋਇਆ, ਕਾਫੀ ਦਿਨ ਤੋਂ ਵਰਖਾ ਜਿਹੜੀ ਹੋ ਰਹੀ ਹੈ ਤੇ ਝੋਨੇ ਦੀਆਂ ਜੜ੍ਹਾਂ ਦੇ ਵਿੱਚ ਪਾਣੀ ਲਗਾਤਾਰ ਖੜ੍ਹਨ ਕਰਕੇ ਝੋਨੇ ਵਿੱਚ ਸੀਥ ਬਲਾਈਟ ਦਾ ਹਮਲਾ ਜਿਹੜਾ ਉਹ ਵੇਖਣ ਨੂੰ ਮਿਲ ਰਿਹਾ। ਕਾਫੀ ਜ਼ਿਆਦਾ ਹਮਲਾ ਹੋ ਗਿਆ ਜਿੱਥੇ ਸਪਰੇਅ ਨਹੀਂ ਹੋਈ। ਜਿੱਥੇ ਵਰਖਾ ਤੋਂ ਪਹਿਲਾਂ ਸਪਰੇਅ ਹੋ ਗਈ ਉੱਥੇ ਤਾਂ ਕਾਫੀ ਠੀਕ ਹੈ, ਪਰ ਜਿੱਥੇ ਸਪਰੇਅ ਨਹੀਂ ਹੋਈ ਉੱਥੇ ਕਾਫੀ ਜ਼ਿਆਦਾ ਸੀਥ ਬਲਾਈਟ ਦਾ ਹਮਲਾ ਜਿਹੜਾ ਦੇਖਣ ਨੂੰ ਮਿਲ ਰਿਹਾ ਤੇ ਕਈ ਥਾਈਂ ਤੇਲੇ ਦੇ ਅਟੈਕ ਦੀਆਂ ਵੀ ਖਬਰਾਂ ਸੁਣਨ ਨੂੰ ਮਿਲੀਆਂ ਨੇ। ਤੇਲੇ ਦਾ ਅਟੈਕ ਕਾਫੀ ਵੱਧ ਗਿਆ ਕਿਉਂਕਿ ਲਗਾਤਾਰ ਜਿਹੜਾ ਮੌਸਮ ਨਮੀ ਵਾਲਾ ਬਣਿਆ ਹੋਇਆ ਤੇ ਤੇਲੇ ਵਾਲੀ ਆਪਾਂ ਤੋਂ ਸਪਰੇਅ ਨਹੀਂ ਹੋ ਸਕੀ ਤੇ ਤੇਲਾ ਕਾਫੀ ਵੱਧ ਗਿਆ। ਕਈ ਜਗ੍ਹਾ ਤੇ ਤੇਲਾ ਉੱਪਰ ਪੱਤਿਆਂ ਤੱਕ ਵੀ ਜਿਹੜਾ ਦਿਖਾਈ ਦੇਣ ਲੱਗ ਪਿਆ। ਜੜ੍ਹਾਂ ਦੇ ਵਿੱਚ ਹੁਣ ਆਪਾਂ ਨੂੰ ਪਤਾ ਉੱਲੀ ਰੋਗ ਜਿਹੜਾ ਜ਼ਿਆਦਾ ਲੱਗਦਾ ਸਭ ਤੋਂ ਵੱਧ, ਜਿਵੇਂ ਹੁਣ ਸੀਥ ਬਲਾਈਟ ਹੈ। ਸੀਥ ਬਲਾਈਟ ਦੀਆਂ ਨਿਸ਼ਾਨੀਆਂ ਕੀ ਨੇ? ਇਹਦੇ ਵਿੱਚ ਕੀ ਹੈ ਨਾ, ਪਾਣੀ ਦੀ ਸਤ੍ਹਾ, ਜਿੱਥੇ ਪਾਣੀ ਦਾ ਲੈਵਲ ਹੁੰਦਾ ਬੂਟੇ ਦੇ ਵਿੱਚ, ਜੜ੍ਹਾਂ ਦੇ ਵਿੱਚ, ਉੱਥੇ ਜਾਮਨੀ ਤੋਂ ਹਲਕੇ ਸਲੇਟੀ ਰੰਗ ਦੇ ਧੱਬੇ ਜਿਹੇ ਬਣ ਜਾਂਦੇ ਨੇ, ਬਾਅਦ ਚ ਵੱਧ ਜਾਂਦੇ ਨੇ ਕਾਫੀ, ਕਈ ਥਾਂ ਤੇ ਕਾਲੇ ਜਿਹੇ ਰੰਗ ਦਾ ਫਿਰ ਪਾਊਡਰ ਵੀ ਬਣ ਜਾਂਦਾ। ਇਹਦੇ ਨਾਲ ਬੂਟੇ ਦਾ ਨੁਕਸਾਨ ਕਾਫੀ ਜ਼ਿਆਦਾ ਹੋ ਜਾਂਦਾ, ਝਾੜ ਦੇ ਵਿੱਚ ਕਾਫੀ ਇਹ ਨੁਕਸਾਨ ਕਰ ਦਿੰਦਾ। ਕਈ ਵਾਰੀ ਕੀ ਆ ਵੀ ਇਹਦਾ ਹਮਲਾ ਇੰਨਾ ਵੱਧ ਜਾਂਦਾ, ਪੱਤਿਆਂ ਤੱਕ ਉੱਪਰ ਤੱਕ ਵੀ ਆ ਜਾਂਦਾ। ਪਾਣੀ ਦੇ ਭਿੱਜੇ ਜਿਹੇ ਹੋਏ ਪੱਤੇ ਜਿਵੇਂ ਆਪਾਂ ਭੂਰੇ ਜਿਹੇ ਰੰਗ ਦੇ ਉੱਪਰ ਹੋ ਜਾਂਦੇ ਨੇ, ਸਲੇਟੀ ਰੰਗ ਦੇ ਧੱਬੇ ਵੀ ਬਣ ਜਾਂਦੇ ਨੇ ਤੇ ਇਸ ਤਰ੍ਹਾਂ ਕਾਫੀ ਜਿਹੜਾ ਇਸ ਵਾਰ ਵੀ ਹਮਲਾ ਵੇਖਣ ਨੂੰ ਮਿਲ ਰਿਹਾ ਤੇ ਮੌਸਮ ਲਗਾਤਾਰ ਹੀ ਨਮੀ ਵਾਲਾ ਬਣਿਆ ਹੋਇਆ। ਤੇ ਹੁਣ ਆਪਾਂ ਨੂੰ ਜਦੋਂ ਵੀ ਮੌਕਾ ਮਿਲਦਾ ਉਹਦੇ ਵਾਸਤੇ ਆਪਾਂ ਸਪਰੇਅ ਦੇ ਬਾਰੇ ਸੋਚਣਾ। ਲਗਾਤਾਰ ਵਰਖਾ ਵਾਲਾ ਮੌਸਮ ਰਹਿਣ ਕਰਕੇ ਸੀਥ ਬਲਾਈਟ ਦਾ ਤਾਂ ਆਪਾਂ ਨੂੰ ਪਤਾ ਹੀ ਹੈ, ਤਾਂ ਹੈਗਾ ਹੀ ਹੈਗਾ, ਨਾਲ ਇਹਦੇ ਜਦੋਂ ਆਪਣੀ ਜਿਹੜਾ ਝੋਨਾ ਵਰਖਾ ਦੇ ਵਿੱਚ ਨਿਸਰਦਾ ਤਾਂ ਜਿਹੜਾ ਡੋਡੀ ਰੋਗ, ਫਾਲਸ ਸਮੱਟ ਜਿਹੜਾ ਰੋਗ ਆਪਾਂ ਜਿਹਨੂੰ ਕਹਿੰਦੇ ਆ, ਉਹ ਵੀ ਕਾਫੀ ਮਾਤਰਾ ਦੇ ਵਿੱਚ ਆ ਜਾਂਦਾ। ਇਸ ਤਰ੍ਹਾਂ ਹੋਰ ਵੀ ਬਿਮਾਰੀਆਂ ਦਾ ਜਿਹੜਾ ਹਮਲਾ ਇਹਨਾਂ ਦਿਨਾਂ ਦੇ ਵਿੱਚ ਵੱਧ ਜਾਂਦਾ ਤੇ ਹੁਣ ਆਪਾਂ ਨੂੰ ਇੱਕ ਅੱਧੀ ਜਿਹੜੀ ਸਪਰੇਅ ਦੀ ਜ਼ਰੂਰਤ ਪਊ। ਤੇ ਉੱਲੀ ਦੇ ਵਾਸਤੇ ਆਪਣੇ ਕੋਲੇ ਕਈ ਤਰ੍ਹਾਂ ਦੀਆਂ ਸਪਰੇਹਾਂ ਨੇ, ਜਿਨ੍ਹਾਂ ਦੇ ਵਿੱਚ ਐਮੀ ਸਟਾਰ ਟੌਪ ਆ ਜਾਂਦਾ 200 ml, ਜਿਹਦੇ ਵਿੱਚ ਅਜੋਕਸੀ ਸਟ੍ਰੋਬਨ ਤੇ ਡਾਈਫੈਨੋਕੋਨਾਜ਼ੋਲ ਦੋ ਟੈਕਨੀਕਲ ਹੁੰਦੇ ਆ। ਇਹ ਆਪਾਂ 200 ml ਕਰ ਸਕਦੇ ਹਾਂ। ਇਹਦੇ ਨਾਲ ਆਪਣਾ ਜਿਹੜਾ ਸੀਥ ਬਲਾਈਟ ਦਾ ਹਮਲਾ ਰੁਕ ਜਾਂਦਾ ਜਾਂ ਬਾਕੀ ਹੋਰ ਉੱਲੀ ਦੇ ਨਾਲ ਫੰਗਸ ਦੇ ਜੋ ਕੋਈ ਹੋਰ ਅਟੈਕ ਨੇ ਉਹ ਰੁਕ ਜਾਂਦੇ ਨੇ। ਤੇ ਇਹ ਜਿਹੜੀ ਦਵਾਈ ਆਪਾਂ ਨੂੰ ਮਾਰਕੀਟ ਦੇ ਵਿੱਚੋਂ ਜਾਂ ਤਾਂ ਐਮੀ ਸਟਾਰ ਟੌਪ ਦੇ ਨਾਂ 'ਤੇ ਮਿਲਦੀ ਆ, ਹੋਰ ਵੀ ਕਈ ਜਿਹੜੀਆਂ ਕੰਪਨੀਆਂ ਇਹਨੂੰ ਬਣਾਉਂਦੀਆਂ ਨੇ ਟੈਕਨੀਕਲ ਨੂੰ, ਉਹਨਾਂ ਦਾ ਥੋੜ੍ਹਾ ਸਸਤਾ। ਐਮੀ ਸਟਾਰ ਟੌਪ ਜੇ ਆਪਾਂ ਬਾਈ ਨੇਮ ਲੈਂਦੇ ਹਾਂ, ਇਹ ਥੋੜ੍ਹੀ ਜਿਹੀ ਮਹਿੰਗੀ ਆ। ਤੁਸੀਂ ਹੋਰ ਕਿਸੇ ਕੰਪਨੀ ਦੀ ਵੀ ਲੈ ਕੇ ਜਿਹੜੀ ਵਰਤ ਸਕਦੇ ਹੋ। ਤੇ ਅਗਲੀ ਦਵਾਈ ਇੱਕ ਅਜੋਕਸੀ ਸਟ੍ਰੋਬਨ ਤੇ ਟੈਬੂਕੋਨਾਜ਼ੋਲ, ਇਹ ਦਵਾਈ ਵੀ ਆਪਾਂ ਸਪਰੇਅ ਕਰ ਸਕਦੇ ਹਾਂ। 200 ml ਇਹਦੀ ਡੋਜ਼ ਆ, ਕਸਟੋਡੀਆ ਦੇ ਨਾਂ 'ਤੇ ਮਾਰਕੀਟ ਦੇ ਵਿੱਚ ਇਹ ਵੀ ਆਪਾਂ ਨੂੰ ਮਿਲਦੀ ਆ।
ਇਹਦੇ ਨਾਲ ਜਿਹੜਾ ਆਪਣਾ ਸ਼ੀਥ ਬਲਾਈਟ ਦਾ ਹਮਲਾ, ਉਹਨੂੰ ਕੰਟਰੋਲ ਕਰ ਸਕਦਾ। ਉੱਲੀ ਦੇ ਵਾਸਤੇ ਕਾਫੀ ਵਧੀਆ ਜਿਹੜਾ ਟੈਕਨੀਕਲ ਆ, ਇਹ ਆਪਾਂ ਸਪਰੇਅ ਕਰ ਸਕਦੇ ਹਾਂ। ਇੱਕ ਦਵਾਈ ਆਪਣੇ ਕੋਲੇ ਨਟੀਵੋ ਦੀ ਵੀ ਹੈਗੀ ਆ, ਨਟੀਵੋ 80 ml ਆਪਾਂ ਦਵਾਈ ਵਰਤ ਸਕਦੇ ਹਾਂ। ਇਹ ਵੀ ਬਹੁਤ ਵਧੀਆ ਜਿਹੜੀ ਇਫੈਕਟਿਵ ਦਵਾਈ ਹੈ ਤੇ ਉੱਲੀ ਦੇ ਵਾਸਤੇ ਬਹੁਤ ਹੀ ਜ਼ਿਆਦਾ ਵਧੀਆ ਕਾਰਗਰ ਦਵਾਈ ਆ, ਪਰ ਥੋੜ੍ਹੀ ਜਿਹੀ ਮਹਿੰਗੀ ਆ। ਇਹ ਆਪਣੇ ਕੋਲੇ ਗਲੀਲੀਓ ਵੇ, ਗਲੀਲੀਓ ਵੇ ਇਹੋ ਜਿਹੀ ਦਵਾਈ ਆ ਜਿਹਦੀ ਆਪਾਂ ਸੀਥ ਬਲਾਈਟ ਅਤੇ ਡੋਡੀ ਰੋਗ, ਫਾਲਸ ਸਮੱਟ ਦੋਵਾਂ ਨੂੰ ਇਹ ਕੰਟਰੋਲ ਕਰ ਸਕਦੀ ਆ। ਇਹਦੀ ਜਿਹੜੀ ਸਿਫਾਰਿਸ਼ ਯੂਨੀਵਰਸਿਟੀ ਦੇ ਵੱਲੋਂ ਕੀਤੀ ਜਾਂਦੀ ਆ, ਸੀਥ ਬਲਾਈਟ ਵਾਸਤੇ ਵੀ ਕੀਤੀ ਜਾਂਦੀ ਹੈ ਤੇ ਜਿਹੜਾ ਡੋਡੀ ਰੋਗ, ਫਾਲਸ ਸਮੱਟ, ਉਹਦੇ ਵਾਸਤੇ ਵੀ ਇਹਦੀ ਸਿਫਾਰਿਸ਼ ਕੀਤੀ ਜਾਂਦੀ ਹੈ। ਇਹਦੇ ਵਿੱਚ ਦੋ ਟੈਕਨੀਕਲ ਹੈਗੇ ਆ, ਪਿਕੋਕਸੀਸਟ੍ਰੋਬਨ ਤੇ ਪ੍ਰੋਪੀਕੋਨਾਜ਼ੋਲ, ਤੇ ਇਹ ਆਪਾਂ 400 ml ਇਹਦੀ ਆਪਾਂ ਸਪਰੇਅ ਕਰ ਸਕਦੇ ਹਾਂ। ਇਹ ਸਾਰੀਆਂ ਦਵਾਈਆਂ ਉੱਲੀ ਦੇ ਵਾਸਤੇ ਜਿਹੜੇ ਤਿੰਨ ਚਾਰ ਦਵਾਈਆਂ ਆਪਾਂ ਇਹਨਾਂ ਦੇ ਵਿੱਚੋਂ ਜਿਹੜੀ ਵੀ ਤੁਹਾਨੂੰ ਠੀਕ ਲੱਗਦੀ ਆ, ਆਪਾਂ ਉਹ ਲੈ ਕੇ ਕੋਈ ਵੀ ਦਵਾਈ ਇਹਨਾਂ ਚੋਂ ਲੈ ਲਓ। ਜ਼ਿਆਦਾਤਰ ਦਵਾਈਆਂ ਸੀਤ ਬਲਾਈਟ ਨੂੰ ਜਾਂ ਦੂਸਰੀ ਉੱਲੀ ਨੂੰ ਸਾਰੀਆਂ ਹੀ ਕੰਟਰੋਲ ਕਰ ਲੈਂਦੇ ਨੇ। ਤੁਸੀਂ ਆਪਣੇ ਦੇ ਹਿਸਾਬ ਦੇ ਨਾਲ ਜਿਹੜੀ ਦਵਾਈ ਕੋਈ ਠੀਕ ਲੱਗਦਾ, ਤੁਸੀਂ ਉਹ ਲੈ ਸਕਦੇ ਹੋ। ਤੇ 150 ਤੋਂ 200 ਲੀਟਰ ਪਾਣੀ ਦੇ ਵਿੱਚ ਆਪਾਂ ਘੋਲ ਕੇ ਇਹਦੀ ਸਪਰੇਅ ਕਰਨੀ ਹੈ। ਤੇ ਇਸੇ ਵੇਲੇ ਨਾਲ ਹੀ ਆਪਾਂ ਨੂੰ ਲੋੜ ਪੈਣੀ ਹੈ ਹੁਣ, ਕਿਉਂਕਿ ਤੇਲੇ ਦਾ ਵੀ ਕਾਫੀ ਜ਼ਿਆਦਾ ਅਟੈਕ ਹੈਗਾ, ਤੇ ਇਹਦੇ ਨਾਲ ਹੀ ਹੁਣ ਆਪਾਂ ਨੂੰ ਤੇਲੇ ਵਾਲੀ ਦਵਾਈ ਵੀ ਸਪਰੇਅ ਕਰਨੀ ਪਊ, ਕਿਉਂਕਿ ਤੇਲਾ ਵੀ ਕਾਫੀ ਮਾਤਰਾ ਦੇ ਵਿੱਚ ਹੈਗਾ। ਤੇ ਤੇਲੇ ਦੇ ਵਾਸਤੇ, ਤੇਲੇ ਨੂੰ ਕੰਟਰੋਲ ਕਰਨ ਦੇ ਵਾਸਤੇ ਚੈਸ ਦਵਾਈ ਆਉਂਦੀ ਆ, ਪਾਈਮੈਟ੍ਰੋਜਨ ਉਹਦਾ ਟੈਕਨੀਕਲ, 120 ਗ੍ਰਾਮ ਆਪਾਂ ਇੱਕ ਕਿੱਲੇ 'ਚ ਵਰਤ ਸਕਦੇ ਹਾਂ। ਜਾਂ ਫਿਰ ਓਸੀਨ ਡਾਈਨੋਟੈਫਿਊਰਨ ਦਵਾਈ ਆਉਂਦੀ ਆ, 80 ਗ੍ਰਾਮ ਆਪਾਂ, ਇਹ ਵੀ ਜਿਹੜੀ ਤੇਲੇ ਦੇ ਵਾਸਤੇ ਬਹੁਤ ਵਧੀਆ ਇਫੈਕਟਿਵ ਦਵਾਈ ਆ। ਜੇਕਰ ਤੇਲੇ ਦਾ ਹਮਲਾ ਕਾਫੀ ਜ਼ਿਆਦਾ ਹੋ ਗਿਆ, ਕਈ ਥਾਂ ਤੇ ਤੇਲਾ ਵੱਧ ਗਿਆ, ਕਿਉਂਕਿ ਮੌਸਮ ਬਿਲਕੁਲ ਹੀ ਨਮੀ ਵਾਲਾ ਬਣਿਆ ਰਿਹਾ, ਪੂਰਾ ਉਹਦੇ ਅਨੁਕੂਲ ਹੋ ਗਿਆ ਤੇ ਸਪਰੇਅ ਹੋਈ ਨਹੀਂ, ਜੇ ਤੁਹਾਨੂੰ ਲੱਗਦਾ ਵੀ ਤੇਲਾ ਕਾਫੀ ਮਾਤਰਾ 'ਚ ਜ਼ਿਆਦਾ ਹੈਗਾ, ਤਾਂ ਫਿਰ ਇੱਕ ਦਵਾਈ ਹੈਗੀ ਆ ਪੈਕਸਾਲੋਨ, ਟਰਾਈਫਲੂਮੀਜ਼ੋਪਾਇਰਮ ਦਵਾਈ ਆ, 100 ml ਤੁਸੀਂ ਇੱਕ ਏਕੜ ਦੇ ਵਿੱਚ ਵਰਤ ਸਕਦੇ ਹੋ ਇਹ। ਤੇ ਪੈਕਸਾਲੋਨ ਦਵਾਈ ਥੋੜ੍ਹੀ ਮਹਿੰਗੀ ਆ, ਪਰ ਇਹਦਾ ਜਿਹੜਾ ਰਿਜ਼ਲਟ ਇਹਦੇ ਬਹੁਤ ਵਧੀਆ ਨੇ। ਜਿੱਥੇ ਕਾਫੀ ਮਾਤਰਾ 'ਚ ਤੇਲਾ ਲੱਗਦਾ ਤੁਹਾਨੂੰ, ਉੱਥੇ ਸਪਰੇਅ ਕਰ ਸਕਦੇ ਹੋ। ਨਹੀਂ ਤਾਂ ਆਪਣੇ ਕੋਲੇ ਚੈਸ ਵਾਲਾ ਟੈਕਨੀਕਲ ਹੈਗਾ ਜਾਂ ਫਿਰ ਜਿਹੜਾ ਓਸੀਨ ਵਾਲਾ ਟੈਕਨੀਕਲ ਆ, ਇਹਨਾਂ ਦੇ ਵਿੱਚੋਂ ਕੋਈ ਵੀ ਤੁਸੀਂ ਲੈ ਕੇ ਸਪਰੇਅ ਕਰ ਸਕਦੇ ਹੋ। ਪੱਤਾ ਲਪੇਟ ਸੁੰਡੀ ਦਾ ਅਟੈਕ ਇਸ ਵੇਲੇ ਨਹੀਂ ਹੈਗਾ, ਕਿਉਂਕਿ ਵਰਖਾ ਦੇ ਵਿੱਚ ਪੱਤਾ ਲਪੇਟ ਦੇ ਜਿਹੜੇ ਆਂਡੇ ਵਗੈਰਾ ਖਤਮ ਹੁੰਦੇ ਰਹੇ ਆ। ਹੁਣ ਇਹਦਾ ਅਟੈਕ ਕਿਸੇ ਪਾਸੋਂ ਜ਼ਿਆਦਾ ਸੁਣਨ ਨੂੰ ਨਹੀਂ ਮਿਲ ਰਿਹਾ, ਪਰ ਗੋਭ ਦੀ ਸੁੰਡੀ ਦਾ ਅਟੈਕ, ਸਟੈਮ ਬੋਰਰ ਦਾ ਅਟੈਕ ਜਿਹੜਾ ਆ ਸਕਦਾ, ਉਹਦੇ ਤੇ ਧਿਆਨ ਰੱਖਣਾ। ਇਹਦੇ ਵਾਸਤੇ ਆਪਣੇ ਕੋਲੇ ਕੁਝ ਦਵਾਈਆਂ ਹੈਗੀਆਂ, ਉਹ ਵੀ ਆਪਾਂ ਵਿੱਚ ਨਾਲ ਹੀ ਮਿਕਸ ਕਰ ਲਿਓ। ਫੇਮ ਦਵਾਈ ਹੈ, ਫਲੂਬੈਂਡਾਮਾਈਡ ਦਵਾਈ ਹੈਗੀ ਹੈ, ਟੈਕਨੀਕਲ ਇਹਦਾ ਹੁੰਦਾ 30 ਤੋਂ ml ਤੱਕ ਇਹ ਦਵਾਈ 30 ml ਵਰਤ ਲਓ ਜਾਂ 35 ml ਪਾ ਸਕਦੇ ਹਾਂ ਆਪਾਂ। ਇਹਦੇ ਨਾਲ ਵੀ ਜਿਹੜੀ ਆਪਣੀ ਗੋਭ ਦਾ ਕੀੜਾ ਕੰਟਰੋਲ ਹੋ ਜਾਂਦਾ। ਜਾਂ ਫਿਰ ਕੋਰਾਜਨ ਦਵਾਈ ਆ, ਕਲੋਰੈਂਟਰਾਨੀਲੀਪਰੋਲ ਦਵਾਈ ਆ, ਇਹ 60 ml ਇਹਦੀ ਡੋਜ਼ ਹੈ ਇੱਕ ਏਕੜ ਦੀ, ਇਹ ਆਪਾਂ ਵਰਤ ਸਕਦੇ ਹਾਂ। ਜਾਂ ਫਿਰ ਇੱਕ ਆਪਣੇ ਕੋਲੇ ਟੈਕਨੀਕਲ ਹੈਗਾ ਜਿਹੜਾ ਪਦਾਨ ਵਾਲਾ ਟੈਕਨੀਕਲ, ਉਹ ਪਾਊਡਰ ਰੂਪ ਦੇ ਵਿੱਚ ਵੀ ਆਉਂਦਾ, ਕਾਰਟਾਪ ਹਾਈਡਰੋਕਲੋਰਾਈਡ ਪਾਊਡਰ ਰੂਪ ਦੇ ਵਿੱਚ ਆਉਂਦਾ। ਉਹਦੀ ਜਿਹੜੀ 170 ਗ੍ਰਾਮ ਡੋਜ਼ ਆ, ਮਾਰਟਾਰ ਦੇ ਨਾਂ ਨਾਲ ਮਾਰਕੀਟ ਦੇ ਵਿੱਚ ਆਪਾਂ ਨੂੰ ਮਿਲ ਜਾਂਦਾ। ਤਾਂ ਹੁਣ ਇਹ ਤਿੰਨੇ ਦਵਾਈਆਂ, ਜਿਹਦੇ ਵਿੱਚ ਤੁਸੀਂ ਉੱਲੀ ਵਾਲੀ ਦਵਾਈ ਭਾਵੇਂ ਫੇਮ, ਭਾਵੇਂ ਆਪਣੀ ਐਮੀਸਟਾਰ ਵਾਲਾ ਟੈਕਨੀਕ ਪਾ ਲਿਓ ਜਾਂ ਨਟੀਵੋ ਵਾਲਾ ਜਾਂ ਕਸਟੋਡੀ ਵਾਲਾ, ਜਿਹੜਾ ਵੀ ਤੁਹਾਨੂੰ ਠੀਕ ਲੱਗਦਾ। ਜੇਕਰ ਤੁਹਾਨੂੰ ਲੱਗਦਾ ਵੀ ਕਾਪਰ ਵਗੈਰਾ ਦੀ ਸਪਰੇਅ ਤੁਸੀਂ ਨਹੀਂ ਕੀਤੀ, ਡੋਡੀ ਰੋਗ ਆ ਸਕਦਾ, ਫਿਰ ਉੱਥੇ ਗਲੀਲੀਓ ਵੇ ਪਾ ਲਿਓ ਤੁਸੀਂ। ਗਲੀਲੀਓ ਵੇ ਬਹੁਤ ਇਫੈਕਟਿਵ ਦਵਾਈ ਹੈ, ਉਹ ਆਪਾਂ ਨੂੰ ਸੀਥ ਬਲਾਈਟ ਦੇ ਉੱਤੇ ਵੀ ਕੰਟਰੋਲ ਕਰਨ ਦੇ ਵਿੱਚ ਮਦਦ ਕਰੂਗੀ। ਤੇ ਇਹਨਾਂ ਦੇ ਵਿੱਚੋਂ ਕੋਈ ਦਵਾਈ ਲੈ ਲਿਓ। ਤੇਲੇ ਦੇ ਵਾਸਤੇ ਚੈਸ ਲੈ ਲਿਓ ਜਾਂ ਜਿਹੜੀ ਆਪਣੀ ਓਸਿਨ ਵਾਲਾ ਟੈਕਨੀਕਲ ਆ, ਇਹਨਾਂ ਚੋਂ ਕੋਈ ਲੈ ਲਿਓ। ਤਾਂ ਇੱਕ ਦਵਾਈ ਆਪਾਂ ਜਿਹੜੀ ਲੈਣੀ ਹੈ ਗੋਭ ਦੇ ਕੀੜੇ ਦੇ ਵਾਸਤੇ। ਇਹਨਾਂ ਤਿੰਨੇ ਦਵਾਈਆਂ ਨੂੰ ਹੁਣ ਮਿਕਸ ਕਰਨਾ ਪਊਗਾ, ਕਿਉਂਕਿ ਅਲੱਗ-ਅਲੱਗ ਕਰਨ ਦਾ ਸਮਾਂ ਨਹੀਂ, ਵਰਖਾ ਦਾ ਉੱਪਰੋਂ ਮੌਸਮ ਬਣਿਆ ਹੋਇਆ। ਜਦੋਂ ਵੀ ਤੁਹਾਨੂੰ ਕੋਈ ਸਮਾਂ ਮਿਲਦਾ, ਉਸੇ ਵੇਲੇ ਇਮੀਡੀਏਟਲੀ ਆਪਾਂ ਨੂੰ ਸਪਰੇਅ ਕਰਨੀ ਪਊ। 5-7 ਘੰਟੇ ਵੀ ਜੇ ਲੰਘਦੇ ਨੇ ਨਾ, ਤਾਂ ਦਵਾਈ ਨੇ ਕੰਮ ਕਰ ਜਾਣਾ। ਤੇ ਇੱਕ ਗੱਲ ਧਿਆਨ ਰੱਖਿਓ, ਕਿਉਂਕਿ ਮੌਸਮਾਂ ਦਾ ਕੋਈ ਪਤਾ ਨਹੀਂ ਹੈਗਾ, ਜਲਦੀ ਵਰਖਾ ਹੋ ਜਾਂਦੀ ਹੈ, ਤੇ ਨਾਲ ਤੁਸੀਂ ਇਹਦੇ ਵਿੱਚ ਸਟਿੱਕਰ ਜ਼ਰੂਰ ਮਿਲਾ ਲਿਓ, ਕਿਉਂਕਿ ਸਟਿੱਕਰ ਦੇ ਨਾਲ ਜਲਦੀ ਜਿਹੜਾ ਦਵਾਈ ਰਚ ਜਾਂਦੀ ਹੈ ਬੂਟਿਆਂ ਦੇ ਵਿੱਚ, ਜਲਦੀ ਕੰਮ ਕਰ ਜਾਂਦੀ ਹੈ। ਤੇ ਦਵਾਈ ਦਾ ਨੁਕਸਾਨ, ਜੇ ਵਰਖਾ ਹੋ ਵੀ ਜਾਂਦੀ ਹੈ, ਦਵਾਈ ਦਾ ਨੁਕਸਾਨ ਜਿਹੜਾ ਘੱਟ ਹੁੰਦਾ, ਦਵਾਈ ਕੰਮ ਕਰ ਜਾਂਦੀ ਹੈ। ਉਹ ਵੀ ਦੋਸਤੋ, ਹੁਣ ਜੇਕਰ ਤੁਸੀਂ ਸਪਰੇਅ ਪਹਿਲਾਂ ਨਹੀਂ ਕਰ ਸਕੇ, ਤਾਂ ਜਦੋਂ ਵੀ ਤੁਹਾਨੂੰ ਸਮਾਂ ਮਿਲਦਾ ਹੈ ਵਿੱਚੋਂ, ਜਦੋਂ ਮੌਸਮ ਨੂੰ ਦੇਖ ਕੇ ਪਤਾ ਕਰ, ਕਿਉਂਕਿ ਅੱਜ ਕੱਲ੍ਹ ਮੌਸਮ ਦੇ ਬਾਰੇ ਕੁਛ ਹੱਦ ਤੱਕ ਪਤਾ ਚੱਲ ਜਾਂਦਾ, ਜਦੋਂ ਤੁਹਾਨੂੰ ਲੱਗਦਾ ਵੀ ਇਹਨਾਂ ਦਿਨਾਂ ਦੇ ਵਿੱਚ ਮੌਸਮ ਠੀਕ ਆ, ਤਾਂ ਤੁਸੀਂ ਸਪਰੇਅ ਆ ਜਿਹੜਾ ਜਲਦੀ ਦੇ ਨਾਲ ਕਰ ਦਿਓ। ਦੋ ਤਿੰਨ ਦਵਾਈਆਂ ਆਪਾਂ ਨੂੰ ਮਿਲਾਉਣੀਆਂ ਹੀ ਪੈਣਗੀਆਂ। ਆਪਣਾ ਦੇਖ ਲਓ, ਖੇਤ ਦੇ ਵਿੱਚ ਤੁਹਾਨੂੰ ਪਤਾ ਚੱਲ ਜੂਗਾ ਜਿਹੜੀ ਜਿਹੜੀ ਕੋਈ ਪ੍ਰੋਬਲਮ ਹੈਗੀ ਆ, ਉਹਦੇ ਹਿਸਾਬ ਦੇ ਨਾਲ ਤੁਸੀਂ ਸਪਰੇਅ ਜਿਹੜੀ ਜ਼ਰੂਰ ਇਸ ਵੇਲੇ ਕਰ ਦਿਓ। ਉੱਲੀ ਤਾਂ ਇਸ ਮੌਸਮ ਦੇ ਵਿੱਚ ਕਾਫੀ ਜ਼ਿਆਦਾ ਮਾਤਰਾ 'ਚ ਵੱਧਦੀ ਆ। ਉੱਲੀ ਦੇ ਉੱਤੇ ਜ਼ਰੂਰ ਧਿਆਨ ਰੱਖਣਾ, ਕਿਉਂਕਿ ਸੀਥ ਬਲਾਈਟ ਦਾ ਹਮਲਾ ਜਾਂ ਭੂਰੇ ਧੱਬਿਆਂ ਦਾ ਰੋਗ, ਇਸ ਤਰ੍ਹਾਂ ਦੀਆਂ ਬਿਮਾਰੀਆਂ ਇਸ ਮੌਸਮ ਦੇ ਵਿੱਚ ਆਉਂਦੀਆਂ ਹੀ ਆਉਂਦੀਆਂ ਨੇ। ਜੇਕਰ ਤੁਸੀਂ ਪਹਿਲਾਂ ਸਪਰੇਅ ਕੀਤੀ ਵੀ ਹੋਈ ਆ ਨਾ, ਤਦ ਵੀ ਧਿਆਨ ਰੱਖੋ, ਕਿਉਂਕਿ ਇਸ ਵੇਲੇ ਜਦੋਂ ਇਸ ਤਰ੍ਹਾਂ ਦਾ ਮੌਸਮ ਚੱਲਦਾ, ਇਸ ਤਰ੍ਹਾਂ ਦੇ ਮੌਸਮ ਦੇ ਵਿੱਚ ਨਾ ਤੇਲੇ ਦੇ ਅਟੈਕ ਦਾ ਪਤਾ ਲੱਗਦਾ, ਨਾ ਉੱਲੀ ਦੇ ਅਟੈਕ ਦਾ ਪਤਾ ਲੱਗਦਾ ਹੈ, ਦਿਨਾਂ ਦੇ ਵਿੱਚ ਹੀ ਵੱਧ ਜਾਂਦਾ। ਤੋ ਇਸ ਵੇਲੇ ਖੇਤ ਦੀ ਨਿਗਰਾਨੀ ਜਿਹੜੀ ਉਹਨੂੰ ਵੀ ਪੂਰਾ ਧਿਆਨ ਦੇਣਾ। 3-4 ਦਿਨ ਬਾਅਦ ਖੇਤ 'ਚ ਲਗਾਤਾਰ ਗੇੜਾ ਮਾਰਦੇ ਰਹੋ, ਪੌਦਿਆਂ ਨੂੰ ਚੈੱਕ ਕਰਦੇ ਰਹੋ, ਤਾਂ ਕਿ ਕੋਈ ਵੀ ਸਮੱਸਿਆ ਜਦੋਂ ਤੁਹਾਨੂੰ ਦਿਖਾਈ ਦਿੰਦੀ ਹੈ, ਜਦੋਂ ਵੀ ਨਿਸ਼ਾਨ ਦਿਖਦੇ ਨੇ, ਤਾਂ ਕੋਈ ਨਾ ਕੋਈ ਆਪਾਂ ਹੀਲਾ ਵਸੀਲਾ ਕੋਈ ਸਪਰੇਅ ਦਾ ਕਰ ਲਈਏ, ਤਾਂ ਕਿ ਨੁਕਸਾਨ ਨਾ ਹੋਵੇ। ਸੋ ਵੀ ਦੋਸਤੋ, ਅੱਜ ਦੀ ਵੀਡੀਓ ਦੇ ਵਿੱਚ ਇੰਨਾ ਹੀ। ਅੰਤ ਵਿੱਚ ਸਾਰੇ ਕਿਸਾਨ ਦੋਸਤਾਂ ਨੂੰ ਸਤਿ ਸ੍ਰੀ ਅਕਾਲ, ਧੰਨਵਾਦ।